ਸ਼ਰਨਦੀਪ ਕੌਰ ਨੇ ਪਲੱਸ 2 ਕੀਤੀ ਨੂੰ 2 ਸਾਲ ਹੋ ਗਏ, ਪਰ ਇਸ ਧੀ ਦੀਆਂ ਅੱਖਾਂ ਦੇ ਉੱਪਰ ਲੱਗੀਆਂ ਹੋਈਆਂ ਐਨਕਾਂ, ਇਹ ਤੁਹਾਡੇ ਲਈ ਦੇਖਣ ਨੂੰ ਐਨਕਾਂ ਹੋਣਗੀਆਂ, ਪਰ ਜੇ ਤੁਹਾਡੀਆਂ ਅੱਖਾਂ ਤੇ ਲਾ ਦਿੱਤੀਆਂ ਜਾਣ ਤਾਂ ਇਹ ਕਿਸੇ ਦੂਰਬੀਨ ਤੋਂ ਘੱਟ ਨਹੀਂ। 15 ਨੰਬਰ ਦੀ, 14 ਨੰਬਰ ਦੀ ਐਨਕ ਇੰਨੀ ਜ਼ਿਆਦਾ ਮੋਟੀ ਹੋ ਜਾਂਦਾ ਸ਼ੀਸ਼ਾ ਉਹਦਾ ਵੀ ਆਪਣੇ ਅੱਖਾਂ ਤੇ ਲੱਗਿਆ ਬੰਦਾ ਇਦਾਂ ਨਜ਼ਰ ਆਉਂਦਾ ਜਿਵੇਂ ਆਪਾਂ ਦੂਰਬੀਨ ਦੇ ਵਿੱਚ ਦੀ ਦੇਖ ਰਹੇ ਹੋਈਏ। ਇਹ ਤੋਂ ਐਨਕਾਂ ਜੇ ਆਪਾਂ ਫੜ ਲਈਏ ਤਾਂ ਇਹ ਬਲਾਈਂਡ ਆ। ਕਿਰਤ ਕਮਾਈ ਕਰਕੇ ਬੱਚੇ ਤਾਂ ਪਾਲੀ ਜਾਂਦੇ ਨੇ ਮਾਂ ਪਿਓ, ਪੜ੍ਹਾਈ ਵੀ ਜਾਂਦੇ ਨੇ, ਪਰ ਅੱਜ ਲੱਖਾਂ ਰੁਪਈਆ ਹਸਪਤਾਲਾਂ 'ਚ ਦੇਣਾ ਬਹੁਤ ਔਖਾ। ਸ਼ਰਨਦੀਪ ਦਾ ਜਲਦੀ ਜਲਦੀ ਅੱਖਾਂ ਦਾ ਆਪਰੇਸ਼ਨ ਹੋ ਜਾਵੇ ਤੇ ਇਹ ਠੀਕ ਹੋ ਕੇ ਚੰਗਾ ਇੱਕ ਜੀਵਨ, ਇੱਕ ਆਮ ਬੱਚਿਆਂ ਵਾਂਗ, ਆਮ ਕੁੜੀਆਂ ਵਾਂਗ ਆਪਣਾ ਜੀਵਨ ਬਤੀਤ ਕਰ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਸਾਡੀ ਧੀ ਰਾਣੀ ਹੈ ਜੀ ਸ਼ਰਨਦੀਪ ਕੌਰ, ਇਹਨਾਂ ਦੇ ਮੰਮੀ ਆ। ਭੈਣ ਜੀ, ਤੁਹਾਡਾ ਕੀ ਨਾਂ?
ਮਨਜੀਤ ਕੌਰ ਵੀਰ ਜੀ।
ਮਨਜੀਤ ਕੌਰ। ਮਨਜੀਤ ਭੈਣੇ, ਤੁਹਾਡਾ ਪਿੰਡ ਕਿਹੜਾ?
ਠੇਠਰ ਕਲਾਂ ਵੀਰ ਜੀ।
ਠੇਠਰ ਕਲਾਂ, ਜ਼ਿਲ੍ਹਾ ਪੈ ਜਾਂਦਾ ਮੋਗਾ?
ਨਹੀਂ, ਫਿਰੋਜ਼ਪੁਰ।
ਫਿਰੋਜ਼ਪੁਰ ਪੈ ਜਾਂਦਾ। ਤੇ ਕਿੰਨੇ ਬੱਚੇ ਨੇ ਤੁਹਾਡੇ?
ਦੋ ਹੀ ਹੈ ਜੀ, ਇੱਕ ਲੜਕਾ ਇੱਕ ਲੜਕੀ।
ਇਹ ਵੱਡੀ ਆ?
ਨਹੀਂ, ਇਹ ਛੋਟੀ।
ਛੋਟੀ ਆ। ਸ਼ਰਨਦੀਪ ਕੌਰ ਨੇ ਪਲੱਸ 2 ਕੀਤੀ ਨੂੰ 2 ਸਾਲ ਹੋ ਗਏ, ਅੱਗੇ ਪੜ੍ਹਾਈ ਨਹੀਂ ਸ਼ੁਰੂ ਕਰ ਪਾਈ। ਮਾਂ ਪਿਓ ਨੂੰ ਫਿਕਰ ਆ ਵੀ ਅਸੀਂ ਆਪਣੀ ਧੀ ਨੂੰ ਅੱਗੋਂ ਵਿਆਹੁਣਾ ਵੀ ਆ, ਪਰ ਇਸ ਧੀ ਦੀਆਂ ਅੱਖਾਂ ਦੇ ਉੱਪਰ ਲੱਗੀਆਂ ਹੋਈਆਂ ਐਨਕਾਂ, ਇਹ ਤੁਹਾਡੇ ਲਈ ਦੇਖਣ ਨੂੰ ਐਨਕਾਂ ਹੋਣਗੀਆਂ, ਪਰ ਜੇ ਤੁਹਾਡੀਆਂ ਅੱਖਾਂ ਤੇ ਲਾ ਦਿੱਤੀਆਂ ਜਾਣ ਤਾਂ ਇਹ ਕਿਸੇ ਦੂਰਬੀਨ ਤੋਂ ਘੱਟ ਨਹੀਂ। 15 ਨੰਬਰ ਦੀ, 14 ਨੰਬਰ ਦੀ ਐਨਕ ਇੰਨੀ ਜ਼ਿਆਦਾ ਮੋਟੀ ਹੋ ਜਾਂਦਾ ਸ਼ੀਸ਼ਾ ਉਹਦਾ ਵੀ ਆਪਣੇ ਅੱਖਾਂ ਤੇ ਲੱਗਿਆ ਬੰਦਾ ਇਦਾਂ ਨਜ਼ਰ ਆਉਂਦਾ ਜਿਵੇਂ ਆਪਾਂ ਦੂਰਬੀਨ ਦੇ ਵਿੱਚ ਦੀ ਦੇਖ ਰਹੇ ਹੋਈਏ। ਪਰ ਇਹਦੇ ਲਈ ਇਹ ਮਜਬੂਰੀ ਆ, ਕਿਉਂਕਿ ਜਦੋਂ ਇਹ ਤੋਂ ਐਨਕਾਂ ਜੇ ਆਪਾਂ ਫੜ ਲਈਏ ਤਾਂ ਇਹ ਬਲਾਈਂਡ ਆ, ਉਸ ਤੋਂ ਬਾਅਦ ਇਹਨੂੰ ਕੁਝ ਨਜ਼ਰ ਨਹੀਂ ਆਉਣਾ। ਇਹਦੇ ਮੂਹਰੇ ਪਿਆ ਹੋਇਆ ਕੋਈ ਸਮਾਨ ਵੀ ਇਹਨੂੰ ਦਿਖਦਾ ਨਹੀਂ। ਤੇ ਇਹ ਮੋਟੀਆਂ-ਮੋਟੀਆਂ ਐਨਕਾਂ ਦਿਨੋਂ ਦਿਨ ਹੋਰ ਮੋਟੀਆਂ ਹੋਈ ਜਾਂਦੀਆਂ। ਸਰੀਰਕ ਤੌਰ ਤੇ ਤਾਂ ਸਵਰਨਦੀਪ ਸੁੱਕਦੀ ਜਾਂਦੀ ਹੈ ਸ਼ਰਨਦੀਪ, ਪਰ ਅੱਖਾਂ ਦੀਆਂ ਐਨਕਾਂ ਦੇ ਸ਼ੀਸ਼ੇ ਹੋਰ ਮੋਟੇ ਹੋਈ ਜਾਂਦੇ ਆ। ਕਿਉਂ? ਕਿਉਂਕਿ ਪਰਿਵਾਰ ਪੂਰਾ ਸੂਰਾ ਹੀ ਆ, ਕਿਰਤ ਕਮਾਈ ਕਰਕੇ ਬੱਚੇ ਤਾਂ ਪਾਲੀ ਜਾਂਦੇ ਨੇ ਮਾਂ ਪਿਓ, ਪੜ੍ਹਾਈ ਵੀ ਜਾਂਦੇ ਨੇ, ਪਰ ਅੱਜ ਲੱਖਾਂ ਰੁਪਈਆ ਹਸਪਤਾਲਾਂ 'ਚ ਦੇਣਾ ਬਹੁਤ ਔਖਾ। ਸ਼ੰਕਰਾ ਹਸਪੀਟਲ 'ਚ ਇਹਨਾਂ ਨੇ ਗੱਲ ਕੀਤੀ ਸੀ, 1.5 ਲੱਖ ਰੁਪਇਆ ਖਰਚਾ ਦੱਸਿਆ ਸੀ ਡਾਕਟਰਾਂ ਨੇ।
ਪਰ ਅੱਜ ਇਹ ਪਰਿਵਾਰ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਸੁਪਨਿਆਂ ਦੇ ਘਰ 'ਚ ਪਹੁੰਚਿਆ ਤੇ ਅਸੀਂ ਆਪਣੀ ਇਸ ਧੀ ਵਾਸਤੇ ਤੁਹਾਨੂੰ ਬੇਨਤੀ ਕਰਦੇ ਹਾਂ, ਸਾਨੂੰ ਕਿਸੇ ਨੂੰ ਕੋਈ ਅਕਾਊਂਟ ਨੰਬਰ ਨਹੀਂ, ਕੋਈ ਪੈਸੇ ਨਹੀਂ ਚਾਹੀਦੇ, ਸਿਰਫ ਇੱਕ ਰਿਕੁਐਸਟ ਆ, ਬੇਨਤੀ ਆ, ਇਸ ਧੀ ਲਈ ਆਪਰੇਸ਼ਨ ਲਈ ਅਰਦਾਸ ਕਰਿਓ ਵੀ ਇਹਦਾ ਆਪਰੇਸ਼ਨ ਆ ਜਿਹੜਾ ਸਕਸੈਸਫੁਲ ਹੋਵੇ, ਇਹਦਾ ਆਪਰੇਸ਼ਨ ਆ ਜਿਹੜਾ ਉਹ ਠੀਕ ਹੋ ਜਾਵੇ, ਇਹਦੀ ਅੱਖਾਂ ਦੀ ਰੌਸ਼ਨੀ ਆ ਜਿਹੜੀ ਉਹ ਬਰਕਰਾਰ ਹੋ ਜਾਵੇ, ਇਹ ਅੱਗੇ ਪੜ੍ਹਾਈ ਕਰ ਸਕੇ, ਅੱਗੇ ਆਪਣੇ ਜੀਵਨ ਦੇ ਵਿੱਚ ਇੱਕ ਚੰਗਾ ਨਾਮ ਨਾ ਖੱਟ ਸਕੇ ਤੇ ਆਪਣੇ ਮਾਂ-ਬਾਪ ਦਾ ਨਾਮ ਰੌਸ਼ਨ ਕਰ ਸਕੇ। ਇੱਥੇ ਸ਼ੰਕਰਾ ਆਈ ਹਸਪੀਟਲ ਦੇ ਵਿੱਚ ਹੀ ਇਸ ਧੀ ਦਾ ਅਸੀਂ ਆਪਰੇਸ਼ਨ ਕਰਾਵਾਂਗੇ। ਜਦੋਂ ਸਾਨੂੰ ਡਾਕਟਰ ਤੋਂ ਟਾਈਮ ਮਿਲ ਗਿਆ ਤੁਹਾਨੂੰ ਦੱਸ ਦਾਂਗੇ। ਉੱਥੇ ਹਸਪੀਟਲ ਦੇ ਵਿੱਚ ਜਾ ਕੇ ਹੀ ਤੁਸੀਂ ਇਸ ਬੱਚੀ ਦੇ ਨਾਂ ਤੇ ਹੀ ਸੇਵਾ ਜਮ੍ਹਾਂ ਕਰਾਉਣੀ ਆ। ਜਿੰਨਾ ਵੀ ਇਹਦੀਆਂ ਅੱਖਾਂ ਦਾ ਖਰਚਾ ਆਪਰੇਸ਼ਨ ਦਾ ਹੋਊਗਾ ਉਹ ਵੀ ਅਸੀਂ ਤੁਹਾਡੇ ਨਾਲ ਸਾਰੀ ਜਾਣਕਾਰੀ ਸਾਂਝੀ ਕਰਾਂਗੇ, ਤੁਸੀਂ ਸਾਡੇ ਨਾਲ ਸੰਪਰਕ ਕਰ ਲਿਓ। ਪਰ ਇਹਨਾਂ ਸਾਰੀਆਂ ਗੱਲਾਂ ਤੋਂ ਉੱਪਰ ਦੀ ਸਭ ਤੋਂ ਵੱਡੀ ਗੱਲ ਤਾਂ ਇਹ ਆ, ਦਵਾਈਆਂ ਨਾਲੋਂ ਦੁਆਵਾਂ ਦੀ ਲੋੜ ਆ ਜ਼ਿਆਦਾ ਇਸ ਧੀ ਨੂੰ। ਤੇ ਸਾਡੀ ਇਸ ਧੀ ਵਾਸਤੇ ਜ਼ਰੂਰ ਕੋਈ ਅਸੀਸ ਦਿਓ, ਕੋਈ ਦੁਆ ਕਰਿਓ, ਕੋਈ ਅਰਦਾਸ ਬੇਨਤੀ ਕਰਿਓ ਵੀ ਸ਼ਰਨਦੀਪ ਦਾ ਜਲਦੀ ਜਲਦੀ ਅੱਖਾਂ ਦਾ ਆਪਰੇਸ਼ਨ ਹੋ ਜਾਵੇ ਤੇ ਇਹ ਠੀਕ ਹੋ ਕੇ ਚੰਗਾ ਇੱਕ ਜੀਵਨ, ਇੱਕ ਆਮ ਬੱਚਿਆਂ ਵਾਂਗ, ਆਮ ਕੁੜੀਆਂ ਵਾਂਗ ਆਪਣਾ ਜੀਵਨ ਬਤੀਤ ਕਰ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।